ਇਹ 11 ਕੁ ਵਜੇ ਨਾ, 11:15 ਵਜੇ ਆਏ, ਦੋ ਮੁੰਡੇ ਸੀਗੇ। ਮੈਂ ਕੁੱਤਿਆਂ ਨੂੰ ਕੱਚੀ ਲੱਸੀ ਪਾ ਕੇ ਤੇ ਰਸੋਈ 'ਚ ਖਲੋਤੀ ਹਾਂ। ਜਦੋਂ ਫੈਰ ਨਿਕਲਿਆ ਤੇ ਮੈਂ ਸੋਚਿਆ ਕਿਸੇ ਨੇ ਪਟਾਕਾ ਮਾਰਿਆ ਵਾ ਮੋਟਰਸਾਈਕਲ ਦਾ। ਮੈਂ ਬਾਹਰ ਨਿਕਲੀ ਤਾਂ ਦੋਵਾਂ ਦੇ ਮੂੰਹ ਸਿਰ ਬੰਨੇ ਹੋਏ ਸੀਗੇ। ਇੱਕ ਨੇ ਚਿੱਟੇ ਨਾਲ ਬੰਨਿਆ ਸੀ, ਇੱਕ ਮਰੂਨ ਕਲਰ ਦਾ ਸੀਗਾ ਮੂੰਹ ਸਿਰ ਬੰਨਿਆ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹ ਹੋਣੇ 35 ਕਿ 30 35 ਦੇ ਲਗਭਗ ਦੋਵੇਂ। ਉਹ ਲਾਗੇ ਜਿਹੜਾ ਕੰਮ ਕਰਨ ਡਿਆ ਸੀ ਮੁੰਡਾ, ਉਹਨੂੰ ਮੈਂ ਆਵਾਜ਼ ਮਾਰੀ, ਮੈਂ ਅਣਪਛਾਣੇ ਜਿਹੇ ਬੰਦੇ ਆ, ਇਹ ਕੌਣ ਆ, ਪਛਾਣ ਹਾਂ।
ਤੁਸੀਂ ਇਕੱਲੇ ਹੀ ਘਰ 'ਚ?
ਮੈਂ ਇਕੱਲੀ ਘਰ ਹਾਂ ਤੇ ਕੰਮ ਵਾਲੀ ਮੇਰੇ ਨਾਲ ਹੀ ਘਰ। ਜਦ ਮੈਂ ਬਾਹਰ ਨਿਕਲੀ ਆ, ਮੁੰਡੇ ਫਿਰ ਵਾਪਸ ਮੁੜ ਕੇ ਆਏ ਆ, ਆ ਕੇ ਤੇ ਅੰਦਰ ਵੜੇ ਆ, ਅੰਦਰ ਫਿਰ ਉਹਨਾਂ ਨੇ ਇੱਕ ਫਾਇਰ ਕੱਢਿਆ।
ਵਾਰੀ ਆਏ, ਪਹਿਲਾਂ ਪਹਿਲਾਂ ਫਾਇਰ ਕਰਕੇ ਗਏ, ਫਿਰ ਅੱਗੇ ਚੱਲ ਗਏ, ਫਿਰ ਰਿਵਰਸ ਆਏ, ਫਿਰ ਦੁਬਾਰਾ ਫਾਇਰ ਕਰਕੇ ਗਏ।
ਦੁਬਾਰਾ ਕਰਕੇ ਗਏ।
ਦੋ ਫਾਇਰ ਕਰਕੇ।
ਮੈਂ ਬਾਹਰ ਨਿਕਲੀ ਆ। ਮੈਂ ਤੁਸੀਂ ਕੌਣ ਹੈ, ਕੌਣ ਹੈ ਇਹਦਾ ਕਰਦੀ ਰਹੀ ਆ ਤੇ ਉਹਨਾਂ ਨੇ ਕੰਨਾਂ ਨੂੰ ਮੋਬਾਈਲ ਲਾਏ ਸੀਗੇ। ਬਾਅਦ ਚ ਉਹਨਾਂ ਨੇ ਮੇਜਰ ਦੇ ਬੂਹੇ ਗਾੜੀ ਜਾ ਕੇ ਲਲਕਾਰਾ ਮਾਰਿਆ ਵਾ ਤੇ ਇਹਦੇ ਚੱਕੀ ਵੱਲ ਨੂੰ ਗਏ ਨੇ।
ਇਹ ਕਹਿ ਗਏ ਵੀ ਜਿੱਪੀ ਜਿੱਪੀ ਵੱਲੋਂ।
ਤੇ ਜੀਪੀ ਵੱਲੋਂ ਗਾਲਾਂ ਕੱਢ ਕੇ ਗਏ ਆ ਕਿ ਉਹਨੂੰ ਦੁਬਾਰਾ ਅਸੀਂ ਇੱਥੇ।
ਜਿੱਪੀ ਕੌਣ ਆ?
ਛੋਟਾ ਬੇਟਾ ਮੇਰਾ।
ਅੱਛਾ, ਉਹ ਕੀ ਕਰਦੇ ਆ?
ਉਹ ਬਾਹਰ ਕੈਨੇਡਾ ਗਿਆ। ਅੱਛਾ। ਉਹਨੂੰ ਕਹਿੰਦੇ ਅਸੀਂ ਇੰਡੀਆ ਆਇਆ ਤਾਂ ਇੰਡੀਆ ਹੀ ਰਹਿਣ ਨਹੀਂ ਦੇਣਾ।
ਘਰ ਨਹੀਂ ਸੀ, ਮੈਂ ਬਾਹਰ ਸੀ ਤੇ ਮਿਸਿਸ ਮੇਰੇ ਘਰ ਸੀ। ਮੇਰੇ ਸਾਹਮਣੇ ਘਰੇ ਹੋਏ, ਮੇਰੇ ਡੌਗ ਉੱਥੇ ਆ, ਮਿਸਿਸ ਮੇਰੀ ਉੱਧਰ ਗਈ ਸੀ। ਉਹ 11 ਵੱਜ ਕੇ ਅਪਰੋਕਸੀਮੇਟਲੀ 2 ਮਿੰਟ ਜਾਂ 3 ਮਿੰਟ ਦੇ ਇਨ ਬਿਟਵੀਨ ਦੀ ਗੱਲ ਆ। ਪਹਿਲਾਂ ਤੋਂ ਬੰਦੇ ਸੀ ਦੋ, ਮੋਟਰਸਾਈਕਲ ਦੇ ਮੂੰਹ ਬੱਧੇ ਸੀ। ਉਹਨਾਂ ਮੇਰੇ ਘਰੇ ਮੁੰਡੇ ਕੰਮ ਕਰਨ ਡੇ, ਉਹ ਘਰ ਆਇਆ, ਫਿਰ ਉਹਨਾਂ ਵੇਖਿਆ, ਰੈਕੀ ਕੀਤੀ ਉਹਨਾਂ ਥੋੜੀ ਜੀ, ਇੱਕ ਵੀਡੀਓ ਕਾਲ ਦੇ ਉੱਤੇ ਲਾਈਵ ਹੋਇਆ ਇਹ, ਵੇਖਣ ਡਿਆ ਵੀ ਆਹ ਘਰ ਆ, ਪਛਾਣ ਕਰਨ ਡੇ ਕਰਕੇ ਉਹਨਾਂ ਫਿਰ ਇੱਕ ਫਾਇਰ ਪਹਿਲਾਂ ਕੱਢ ਕੇ ਗਏ ਸਾਹਮਣੇ। ਫਿਰ ਮਿਸਿਸ ਮੇਰੀ ਬਾਹਰ ਹੀ, ਫਿਰ ਮੋਟਰਸਾਈਕਲ ਤੇ ਇੱਧਰ ਨੂੰ ਚੱਲ ਗਏ ਦੂਜੀ ਸਾਈਡ ਨੂੰ, ਫਿਰ ਦੁਬਾਰਾ।
ਕਿਸੇ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਨੁਕਸਾਨ ਤਾਂ ਨਹੀਂ ਹੋਇਆ, ਸਿਰਫ ਇਹੋ ਜਿਹਾ ਵੇਖੋ ਨਾ, ਉਹ ਨੁਕਸਾਨ ਕੋਈ ਨਹੀਂ। ਮਿਸਿਸ ਮੇਰੀ ਵੀ ਇੱਥੇ ਪਰਲੇ ਘਰ ਸੀ ਵੀ, ਉਹਨਾਂ ਵੀ ਨਹੀਂ ਕੀਤਾ ਤੇ ਆਹ ਵੇਖੋ ਇੱਥੇ ਵੱਜੀ ਆ, ਇੱਥੇ ਵੱਜ ਕੇ ਗਾਲੇ ਬੰਨੇ ਅੰਦਰ ਸੋਫੇ ਨੂੰ, ਸੋਫੇ ਵੱਜੀ ਆ ਤੇ ਚੱਲ ਗਏ, ਕਰਕੇ ਚੱਲ ਗਏ ਫਾਇਰ।
ਅੱਛਾ, ਕਿੰਨੇ ਬੰਦੇ ਸੀ ਜਾਂ ਕਿੱਦਾਂ ਦਾ ਹੁਲੀਆ?
ਦੋ ਬੰਦੇ ਸੀ, ਇੱਕ ਨੇ ਮੋਟਰਸਾਈਕਲ ਬਾਈਕ ਚਲਾਉਣ ਡਿਆ ਸੀ, ਜਿਹਨੇ ਫਾਇਰ ਕੀਤੇ ਆ। ਉਹਦੇ ਤੋਂ ਫਾਇਰ ਕੀਤਾ, ਉਹਦੇ ਕੈਮਰੇ ਸ਼ਰਮ ਦੇਦਾ, ਪਿਸਟਲ ਹੱਥ 'ਚ ਫੜਿਆ ਵਾ ਤੇ ਮੂੰਹ ਢੱਕੇ, ਦੋਨਾਂ ਦੇ ਮੂੰਹ ਢੱਕੇ ਸੀ।
ਮੂੰਹ ਵਗੈਰਾ ਢੱਕੇ ਆ? ਕਿੱਦਾਂ ਦਾ ਹੁਲੀਆ, ਕਿੱਦਾਂ ਦਾ?
ਮਤਲਬ ਇੱਕ ਨੇ ਕੈਬ, ਜਿਹੜਾ ਮਗਰ ਜਿਹਨੇ ਫਾਇਰ ਕੀਤੇ ਉਹਨੇ ਕੈਬਰੀ ਪਾਈ ਤੇ ਚੱਪਲਾਂ ਪਾਈਆਂ ਵਾ, ਤੇ ਦੂਜਾ ਮੋਟਰਸਾਈਕਲ ਵਾਲਾ ਵਾ, ਤੇ ਦੋਨੇ ਸਲਿਮ ਹੀ ਨੇ ਜਦ।
ਹਾਂ, ਪੁਲਿਸ ਨੂੰ ਸੂਚਨਾ ਦਿੱਤੀ? ਪੁਲਿਸ
ਹਾਂ, ਪੁਲਿਸ ਨੂੰ ਮੈਂ ਉਸੇ ਟਾਈਮ ਐਸਐਚਓ ਕਾਨੂੰਨ ਦੱਸਤਾ ਸੀ, ਸਰਦਾਰ ਕੁਲਵੰਤ ਸਿੰਘ ਮਾਨ ਦੇ ਡੀਐਸਪੀ ਸਾਡੇ ਏਰੀਆ ਦੇ, ਉਹਨਾਂ ਨੂੰ ਦੱਸਤਾ ਸੀ, ਸਾਰੇ ਮੌਕੇ ਤੇ ਆ ਗਏ, ਸਾਰੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਕੈਮਰੇ ਸਾਰੀ ਗਲੀ ਦੇ ਵਿੱਚ। ਸਾਡੇ ਪੁਲਿਸ ਲੱਗੀ ਆਪਣੀ ਇਨਵੈਸਟੀਗੇਸ਼ਨ
ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ ਧਮਕੀ ਵਾਲਾ ਫੋਨ ਆਇਆ ਹੋਵੇ?
ਨਾ, ਨਾ, ਇਹ ਤੋਂ ਪਹਿਲਾਂ ਜਦੋਂ ਮੈਂ ਆਫਟਰ ਰਿਟਾਇਰਮੈਂਟ ਸਰਪੰਚ ਦੀ ਇਲੈਕਸ਼ਨ ਲੜੀ ਆ ਤੇ ਮੈਨੂੰ 4-5 ਦਿਨ ਬਾਅਦ ਮੈਨੂੰ ਥ੍ਰੈਟ ਕਾਲ ਆ ਗਈ ਸੀ ਬਾਹਰ ਦੇ ਨੰਬਰ ਤੋਂ, ਮੈਕਸੀਕੋ ਤੋਂ, ਵੀ ਤਗੜਾ ਹੋ ਜਾ, ਤੇਰੇ ਸਿਰ 'ਚ ਨਹੀਂ ਹਿੱਕ 'ਚ ਗੋਲੀਆਂ ਮਾਰਨੀਆਂ। ਤੇ ਉਹ ਵੀ ਪੁਲਿਸ ਨੂੰ ਮੈਂ ਦੱਸਿਆ ਸੀ, ਉਹ ਮੈਂ ਉਹਦੇ ਸੰਬੰਧ ਵਿੱਚ ਮੈਨੂੰ ਸਰਦਾਰ ਬਲਵਿੰਦਰ ਸਿੰਘ ਐਸਪੀਡੀ ਸਾਹਿਬ, ਉਹਨਾਂ ਨੇ ਵੀ ਸੱਦਿਆ ਸੀ, ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਸੀ।
ਅੱਛਾ, ਇਹਦਾ ਮਤਲਬ ਵੀ ਅੱਜ ਤੋਂ ਤੁਹਾਨੂੰ 6-7 ਮਹੀਨੇ ਪਹਿਲਾਂ?
ਹਾਂ, ਮੈਨੂੰ ਆਫਟਰ ਇਲੈਕਸ਼ਨ, ਇਲੈਕਸ਼ਨ ਤੋਂ 2 ਦਿਨ ਬਾਅਦ, 3 ਕੁ ਦਿਨ ਬਾਅਦ ਮੈਂ ਸਵੇਰ ਨੂੰ ਸੈਰ ਤੇ ਚੱਲਿਆ ਸੀ ਤੇ ਉਦੋਂ ਮੈਨੂੰ ਆ ਗਈ ਥ੍ਰੈਟ ਕਾਲ ਆ ਗਈ ਸੀ। ਉਹ ਤੋਂ ਬਾਅਦ ਮੈਂ
ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਮਸਲਾ ਸੀਗਾ, ਕੋਈ ਰੰਜਿਸ਼ ਦਾ ਜਾਂ
ਨਾ, ਨਾ, ਮੇਰੀ ਉਹ ਤੋਂ ਪਹਿਲਾਂ, ਮੈਂ ਪਹਿਲਾਂ ਜੌਬ ਕੀਤੀ, ਰਿਟਾਇਰਮੈਂਟ ਤੋਂ ਬਾਅਦ ਇਲੈਕਸ਼ਨ ਲੜੀ ਆ, ਇਲੈਕਸ਼ਨ ਦੇ ਦਰਮਿਆਨ ਹੀ ਆ, ਉਹ ਤੋਂ ਬਾਅਦ ਹੀ ਆ ਕੰਮ ਸ਼ੁਰੂ ਹੋਇਆ ਵਾ। ਤੇ ਮੁੜ ਕੇ ਕਹਿ ਗਏ, ਮੇਰੇ ਫੈਮਿਲੀ, ਬੱਚੇ ਮੇਰੇ ਸਾਰੇ ਕੈਨੇਡਾ ਨੇ, ਤੇ ਉਹ ਕਹਿ ਗਏ, ਇਹ ਮੈਂ ਤੇ ਨਹੀਂ, ਮਿਸਿਸ ਮੇਰੀ ਦੱਸਣ ਡਈ, ਕਹਿ ਗਏ ਵੀ ਆ ਬੇਟੇ ਆਪਣੇ ਜੀਪੀ ਨੂੰ ਕਹਦੇ ਵੀ ਜੇ ਜ਼ਰੂਰਤ ਹੈਗੀ ਤੇ ਕੈਨੇਡਾ ਤੋਂ ਇੰਡੀਆ ਆਣ ਕੇ ਦੱਸੇ, ਤੇ ਅਸੀਂ ਭੱਜ ਥੋੜਾ ਜਾਣਾ, ਰਹਿਣਾ ਤਾਂ ਅਸੀਂ ਇੱਥੇ ਹੀ ਆ।
ਇਹ ਅੱਜ ਦੀ ਗੱਲ ਹੈ ਜਿਹੜੀ?
ਇਹ ਅੱਜ ਦੀ ਗੱਲ ਆ, ਜਦੋਂ ਫਾਇਰ ਕਰਕੇ ਕਹਿ ਕੇ ਗਏ ਆ ਉਹ।
ਅੱਛਾ, ਬੇਟੇ ਨਾਲ ਬੇਟੇ ਤੁਹਾਡੇ ਨਾਲ ਕੋਈ ਰੰਜਿਸ਼
ਉਹ ਕਹਿ ਕੇ ਉਹ ਕਹਿ ਕੇ ਗਏ ਆ ਵੀ ਜੇ ਉਹਨੂੰ ਕਹੇ ਵੀ ਇੰਡੀਆ ਆਣ ਕੇ ਦੱਸੇ ਤਾਂ ਉਹ ਆਉਣਾ ਹੀ ਆ ਇੰਡੀਆ, ਡਰਦੇ ਥੋੜੇ ਨਹੀਂ। ਵੇਖੋ, ਇਹ ਨਹੀਂ ਇਹ ਗੱਲ ਹੈ, ਇਹ ਤੇ ਚਲੋ ਇਹਦੇ ਇਨ ਕੇਸ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਤੁਹਾਡੇ ਮੀਡੀਆ ਸਾਹਮਣੇ, ਜੇ ਕਿਤੇ ਮੈਂ ਘਰ ਹੁੰਦਾ ਤੇ ਇਹ ਹੋਰ ਹਾਲਾਤ ਹੋਰ ਹੋਣੇ ਸੀ। ਕਿਉਂਕਿ ਮੈਨੂੰ ਪਤਾ ਜਦੋਂ ਮੈਨੂੰ ਥ੍ਰੈਟ ਕਾਲ ਮਿਲੀ, ਮੈਂ ਤੇ ਅਵੇਅਰ ਰਹਿਣਾ 24 ਆਵਰ, ਠੀਕ ਆ। ਜੇ ਕਿਤੇ ਮੈਂ ਕਿਤੇ ਘਰ ਹੁੰਦਾ ਫਿਰ ਤੇ ਇਹ ਇਨਸੀਡੈਂਸ ਹੀ ਹੋਰ ਹੋ ਜਾਣਾ ਸੀ, ਨਾਲੇ ਪਤਾ ਲੱਗ ਜਾਂਦਾ। ਚਲੋ ਕੋਈ ਗੱਲ ਨਹੀਂ, ਇਹ ਗੱਲ ਨਹੀਂ, ਪੁਲਿਸ ਕਰ ਰਹੀ ਆਪਣੀ ਇਨਵੈਸਟੀਗੇਸ਼ਨ ਕਰ ਰਹੀ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆਪਣੀ, ਕੋਈ ਚੱਕਰ ਨਹੀਂ।
ਕਾਹਨੂੰਵਾਨ ਥਾਣੇ 'ਚ ਪਿੰਡ ਪੈਂਦਾ ਜੀ ਵੜੈਚ, ਉੱਥੇ ਸਰਪੰਚ ਨੇ ਮੌਜੂਦਾ ਸੁਖਜੀਤ ਸਿੰਘ, ਉਹਨਾਂ ਦੇ ਘਰ ਜਿਹੜੀ ਇਹ ਹੋਈ ਹੈ ਵਾਰਦਾਤ। ਦੋ ਆਏ ਆ ਮੁੰਡੇ, ਉਹਨਾਂ ਨੇ ਦੋ ਫਾਇਰ ਕੀਤੇ ਉੱਥੇ, ਤੇ ਉਹਦੇ ਸੰਬੰਧੀ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਕੇ ਜੋ ਵੀ FIR ਦਰਜ ਕਰ ਰਹੇ ਹਾਂ ਤੇ ਨਾਲ ਹੀ ਫਿਰ ਅਗਲੀ ਕਾਰਵਾਈ ਵੀ ਕਰ ਰਹੇ ਹਾਂ। ਜਿਹਨਾਂ ਦੇ ਘਰ ਫਾਇਰਿੰਗ ਹੋਈ, ਸਰਪੰਚ ਨੇ, ਉਹਨਾਂ ਨਾਲ ਵੀ ਗੱਲਬਾਤ ਸਾਡੀ ਚੱਲ ਰਹੀ ਹੈ ਕਿ ਉਹਨਾਂ ਨੂੰ ਕੋਈ ਥ੍ਰੈਟ ਜਾਂ ਕੋਈ ਇੱਦਾਂ ਦੀ ਗੱਲ ਆਈ ਹੈ ਹਾਂਜੀ, ਇਦਾਂ ਦੀ ਕੁਝ ਸਮਾਂ ਪਹਿਲਾਂ ਜੋ ਸਰਪੰਚੀ ਇਲੈਕਸ਼ਨ ਸੀ, ਉਹਦੇ 'ਚ ਥੋੜੀ ਬਹੁਤੀ ਇਹਨਾਂ ਦੇ ਪਿੰਡ 'ਚ ਹੀ ਹੋਈ ਸੀਗੀ ਗੱਲਬਾਤ।
ਕੋਈ?
ਤੇ ਉਹਦੇ ਸੰਬੰਧੀ ਉਹ ਕਹਿੰਦੇ ਸੀ ਕਿ ਮੈਨੂੰ ਆਇਆ ਕਿ ਸਰਪੰਚ ਬਣ ਗਿਆ ਹੁੰਦਾ। ਉਸ ਤੋਂ ਬਾਅਦ ਨਹੀਂ ਕੋਈ ਗੱਲਬਾਤ ਹੋਈ। ਫਿਰ ਵੀ ਅਸੀਂ ਹੋਰ ਵੀ ਐਂਗਲ ਆ ਸਾਰੇ।
ਉਹਨਾਂ ਨੇ ਦੱਸਿਆ ਨਾ ਕਿ ਕੈਨੇਡਾ ਰਹਿੰਦੇ ਮੁੰਡੇ ਦੇ ਨਾਲ ਉਹਨਾਂ ਨੇ ਕੋਈ ਧਮਕੀ ਦਿੱਤੀ ਆ, ਕੋਈ ਉਸ ਮੁੰਡੇ ਨਾਲ ਵੀ ਗੱਲ ਰਾਬਤਾ ਹੋਇਆ ਕੈਨੇਡਾ ਵਾਲੇ ਨਾਲ?
ਨਹੀਂ, ਕੈਨੇਡਾ ਵਾਲਿਆਂ ਨਾਲ ਕੋਈ ਗੱਲ ਨਹੀਂ ਰਾਬਤਾ ਹੋਇਆ। ਬਾਕੀ ਜਿੰਨੇ ਵੀ ਐਂਗਲ ਹੋਣਗੇ, ਸਾਰੇ ਐਂਗਲਾਂ ਤੇ ਆਪਾਂ ਕੰਮ ਕਰਾਂਗੇ ਤੇ ਉਹਨੂੰ ਜਿਹੜਾ ਵਾ ਜਲਦੀ ਤੋਂ ਜਲਦੀ ਅਸੀਂ ਟਰੇਸ ਕਰਕੇ ਤੇ ਦੋਸ਼ੀ ਕਰਾਂਗੇ।